ਜਾਣਕਾਰੀ ਦਿੰਦੇ ਹਾਂ। ਸੋ ਵੀਡੀਓ ਦੇਖਣ ਤੋਂ ਪਹਿਲਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਸਾਡੀਆਂ ਨਵੀਆਂ-ਨਵੀਆਂ ਵੀਡੀਓਜ਼ ਦੀ ਅਪਡੇਟਸ ਮਿਲਦੀ ਰਹੇ। ਇਤਿਹਾਸਿਕ ਤੇ ਪਵਿੱਤਰ ਸਥਾਨ ਸ਼੍ਰੀ ਦੇਵੀ ਤਲਾਬ ਮੰਦਿਰ ਜਲੰਧਰ ਸ਼ਹਿਰ ਦੇ ਵਿੱਚ ਸਥਿਤ ਹੈ। ਇਸ ਮੰਦਿਰ ਨੂੰ ਬਹੁਤ ਹੀ ਪੁਰਾਤਨ ਸਮੇਂ ਤੋਂ ਜਾਣਿਆ ਜਾਂਦਾ ਹੈ ਤੇ ਇਸ ਮੰਦਿਰ ਦੇ ਪੁਰਾਤਨ ਸਮੇਂ ਤੋਂ ਜਾਣਨ ਦੇ ਨਾਲ ਹੀ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਮੰਦਿਰ ਬਵੰਜਾ ਸ਼ਕਤੀ ਪੀਠਾਂ ਦੇ ਵਿੱਚੋਂ ਇੱਕ ਹੈ ਤੇ ਇਹ ਵੀ ਅਨੁਮਾਨ ਲਗਾਇਆ ਗਿਆ ਹੈ ਕਿ ਇਹ ਮੰਦਿਰ ਲਗਭਗ ਦੋ ਸੌ ਸਾਲ ਪੁਰਾਣਾ ਹੈ। ਜਿਸ ਸਥਾਨ ਤੇ ਮਾਤਾ ਸਤੀ ਜੀ ਦੇ ਨੈਣ ਡਿੱਗੇ, ਉਸ ਸਥਾਨ ਤੇ ਮਾਤਾ ਨੈਣਾ ਦੇਵੀ ਜੀ, ਜਿਸ ਸਥਾਨ ਤੇ ਮਾਤਾ ਸਤੀ ਜੀ ਦਾ ਮੱਥਾ ਡਿੱਗਿਆ, ਉਸ ਸਥਾਨ ਤੇ ਮਾਤਾ ਚਿੰਤਪੁਰਨੀ ਜੀ ਤੇ ਇਸ ਸਥਾਨ ਤੇ ਮਾਤਾ ਸਤੀ ਜੀ ਦਾ ਸੱਜਾ ਸਤਨ ਡਿੱਗਿਆ, ਜਿਸ ਤੋਂ ਬਾਅਦ ਇਸ ਸਥਾਨ ਤੇ ਮਾਤਾ ਤ੍ਰਿਪੁਰ ਮਾਲਿਨੀ ਜੀ ਦਾ ਧਾਮ ਸਥਿਤ ਹੋਇਆ। ਇਹ ਵੀ ਕਿਹਾ ਜਾਂਦਾ ਹੈ ਕਿ ਮਾਤਾ ਤ੍ਰਿਪੁਰ ਮਾਲਿਨੀ ਜੀ ਦੀ ਮੂਰਤੀ ਸ਼੍ਰੀ ਦੇਵੀ ਤਲਾਬ ਮੰਦਿਰ ਦੇ ਪਵਿੱਤਰ ਸਰੋਵਰ ਦੇ ਵਿੱਚੋਂ ਆਪਣੇ ਆਪ ਹੀ ਪ੍ਰਗਟ ਹੋਈ ਸੀ, ਜਿਸ ਕਰਕੇ ਇਸ ਦੇ ਸਰੋਵਰ ਨੂੰ ਅੰਮ੍ਰਿਤ ਸਰੋਵਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਤੇ ਸ਼੍ਰੀ ਦੇਵੀ ਤਲਾਬ ਮੰਦਿਰ ਦਾ ਨਾਮ ਵੀ ਇਸੇ ਕਰਕੇ ਹੀ ਰੱਖਿਆ ਗਿਆ ਸੀ। ਇਹ ਵੀ ਮੰਨਿਆ ਜਾਂਦਾ ਹੈ ਕਿ ਮਾਤਾ ਤ੍ਰਿਪੁਰ ਮਾਲਿਨੀ ਜੀ ਨੂੰ ਝੂਲਾ ਝੂਲਣਾ ਬਹੁਤ ਪਸੰਦ ਹੈ। ਸੋ ਜਿਹੜੇ ਵੀ ਭਗਤ ਇੱਥੇ ਦਰਸ਼ਨ ਕਰਨ ਲਈ ਸ਼ਰਧਾਲੂ ਆਉਂਦੇ ਹਨ ਤੇ ਉਹ ਮਾਤਾ ਤ੍ਰਿਪੁਰ ਮਾਲਿਨੀ ਜੀ ਨੂੰ ਝੂਲਾ ਝੁਲਾਉਂਦੇ ਸਮੇਂ ਆਪਣੀਆਂ ਮਨ ਦੀਆਂ ਮਨੋਕਾਮਨਾਵਾਂ ਤੇ ਇੱਛਾਵਾਂ ਦੱਸਦੇ ਹਨ ਤੇ ਮੰਨਿਆ ਜਾਂਦਾ ਹੈ ਕਿ ਸ਼ਰਧਾਲੂਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਵੀ ਹੁੰਦੀਆਂ ਹਨ। ਸ਼੍ਰੀ ਦੇਵੀ ਤਲਾਬ ਮੰਦਿਰ ਦੇ ਵਿੱਚ ਇੱਕ ਸੋਨੇ ਦਾ ਧਾਮ ਵੀ ਸਥਿਤ ਹੈ, ਜੋ ਕਿ ਮਾਤਾ ਦੁਰਗਾ ਜੀ ਨੂੰ ਸਮਰਪਿਤ ਹੈ ਤੇ ਇੱਥੇ ਹੀ ਭਗਵਾਨ ਸ਼ੰਕਰ ਜੀ ਦੀ ਛਵੀ ਵੀ ਮੌਜੂਦ ਹੈ, ਜਿਸ ਨੂੰ ਕਿ ਭੀਸ਼ਣ ਭੈਰਵ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਤੇ ਇੱਥੇ ਹਰ ਸਾਲ ਬਹੁਤ ਹੀ ਧੂਮਧਾਮ ਦੇ ਨਾਲ ਮਾਤਾ ਤ੍ਰਿਪੁਰ ਮਾਲਿਨੀ ਜੀ ਦਾ ਮੇਲਾ ਲੱਗਦਾ ਹੈ।
ਤੇਰੀ ਨਿਤ ਨਿਤ ਜੋਤ ਜਗਾਏ, ਹਿਰਦੇ ਮੇਰਾ ਨਾ ਬੈਰ ਕੋਈ,
ਹਿਰਦੇ ਮੇ ਰਹੇ ਨਾ ਬੈਰ ਕੋਈ।
ਨਜ਼ਰੋਂ ਰਹੇ
ਛਵੀ ਵੀ ਮੌਜੂਦ ਹੈ, ਜਿਸ ਨੂੰ ਕਿ ਭੀਸ਼ਣ ਭੈਰਵ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਤੇ ਇੱਥੇ ਹਰ ਸਾਲ ਬਹੁਤ ਹੀ ਧੂਮਧਾਮ ਦੇ ਨਾਲ ਮਾਤਾ ਤ੍ਰਿਪੁਰ ਮਾਲਿਨੀ ਜੀ ਦਾ ਮੇਲਾ ਲੱਗਦਾ ਹੈ, ਜੋ ਕਿ ਸ਼ਰਧਾਲੂ ਦੂਰੋਂ ਦੂਰੋਂ ਇਸ ਮੇਲੇ ਨੂੰ ਦੇਖਣ ਆਉਂਦੇ ਹਨ ਤੇ ਆਪਣੇ ਮਨੋਕਾਮਨਾਵਾਂ ਦੀ ਪੂਰਤੀ ਦੇ ਲਈ ਇੱਛਾਵਾਂ ਲੈ ਕੇ ਆਉਂਦੇ ਹਨ। ਇਹ ਵੀ ਕਿਹਾ ਜਾਂਦਾ ਹੈ ਕਿ ਇਹ ਮੇਲਾ ਅਪ੍ਰੈਲ ਦੇ ਪਹਿਲੇ ਸ਼ੁੱਕਰਵਾਰ ਨੂੰ ਇੱਥੇ ਲੱਗਦਾ ਹੈ। ਸ਼੍ਰੀ ਦੇਵੀ ਤਲਾਬ ਮੰਦਿਰ ਦੇ ਵਿੱਚ ਮਾਤਾ ਵੈਸ਼ਨੋ ਜੀ ਦਾ ਮੰਦਿਰ ਵੀ ਸਥਿਤ ਹੈ ਤੇ ਕਿਹਾ ਜਾਂਦਾ ਹੈ ਕਿ ਜਿਹੜੇ ਵੀ ਸ਼ਰਧਾਲੂ ਮਾਤਾ ਵੈਸ਼ਨੋ ਜੀ ਦੇ ਮੰਦਿਰ ਜੰਮੂ ਕਟੜੇ ਜਾ ਕੇ ਦਰਸ਼ਨ ਨਹੀਂ ਕਰ ਪਾਉਂਦੇ, ਉਹ ਸ਼੍ਰੀ ਦੇਵੀ ਤਲਾਬ ਮੰਦਿਰ ਹੀ ਆ ਕੇ ਮਾਤਾ ਵੈਸ਼ਨੋ ਜੀ ਦੇ ਭਵਨ ਦੇ ਦਰਸ਼ਨ ਕਰ ਲੈਂਦੇ ਹਨ। ਇਸ ਦੇਵੀ ਤਲਾਬ ਮੰਦਿਰ ਦੇ ਵਿੱਚ ਅਮਰਨਾਥ ਜੀ ਦੀ ਗੁਫਾ ਵੀ ਸਥਿਤ ਹੈ ਤੇ ਇਹ ਮੰਨਿਆ ਜਾਂਦਾ ਹੈ ਕਿ ਸ਼ਰਧਾਲੂ ਆਪਣੀਆਂ ਕਈ ਮਨੋਕਾਮਨਾਵਾਂ ਲੈ ਕੇ ਇਸ ਗੁਫਾ ਦੇ ਵਿੱਚ ਆਉਂਦੇ ਹਨ ਤੇ ਜਿਹੜੇ ਵੀ ਸ਼ਰਧਾਲੂ ਸੱਚੇ ਦਿਲ ਤੋਂ ਇਸ ਗੁਫਾ ਦੇ ਵਿੱਚ ਆਪਣੀਆਂ ਮਨੋਕਾਮਨਾਵਾਂ ਲੈ ਕੇ ਆਉਂਦੇ ਹਨ।